ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪਹੁੰਚੇ ਹੋਏ ਆ ਜੀ ਬਾੜਮੇਰ, ਰਾਜਸਥਾਨ। ਤੇ ਕੱਲ੍ਹ ਅਸੀਂ ਗੱਡੀ ਲੋਡ ਕਰੀ ਤੀ ਬਠਿੰਡੇ ਤੋਂ ਬਾੜਮੇਰ ਦੀ, ਸ਼ਾਮ ਨੂੰ ਹੋਈ ਤੀ ਜੀ ਲੋਡ। ਤੇ ਤੁਹਾਨੂੰ ਥੋੜ੍ਹਾ ਜਿਹਾ ਇੱਧਰ ਦਾ ਵਿਊ ਵਗੈਰਾ ਤੇ ਜੋ ਜੋ ਆਉਂਦੇ ਆਉਂਦੇ ਥੋੜ੍ਹਾ ਬਹੁਤਾ ਸ਼ੂਟ ਕਰਿਆ ਤਾਂ ਉਹਦੀ ਵੀਡੀਓ ਦਿਖਾਵਾਂਗੇ ਜੀ। ਇੱਧਰ ਪੂਰੀ ਗਰਮੀ ਹੈ ਜੀ, ਕੋਈ ਵੀ ਦਸੰਬਰ ਮਹੀਨਾ ਚੱਲ ਰਿਹਾ,
ਲੋ ਜੀ, ਸਵੇਰ ਦਾ ਹੋ ਗਿਆ ਜੀ ਮੌਸਮ, ਥੋੜ੍ਹਾ ਥੋੜ੍ਹੀ ਠੰਡ ਹੈ ਜੀ।
ਗਰਮੀ ਇਸ ਟਾਈਮ ਉਰੇ ਇੰਨੀ ਹੈ ਜਿੰਨੀ ਜੇਠ ਮਹੀਨੇ ਮਾ ਹੁੰਦੀ ਜੀ, ਜੂਨ ਜੁਲਾਈ ਜਿੰਨੀ ਗਰਮੀ ਹੈ ਇਸ ਟਾਈਮ ਪੂਰੀ।
ਅਤੇ ਅਸੀਂ ਜਾ ਰਹੇ ਹਾਂ ਜੀ ਬਾੜਮੇਰ।
ਅੱਜ ਅਸੀਂ ਪਹੁੰਚ ਜਾ ਰਹੇ ਹਾਂ ਜੀ ਇੱਥੇ ਬਾੜਮੇਰ, ਜੈਸਲਮੇਰ ਪਹਿਲਾਂ ਜੀ।
ਅਤੇ ਦੇਖੋ ਸਵੇਰ ਦਾ ਮੌਸਮ ਰਾਜਸਥਾਨ ਦਾ ਜੀ। ਲਓ ਜੀ, ਟਾਈਮ ਹੋ ਗਿਆ ਸਾਢੇ ਨੌ ਅਤੇ ਅਸੀਂ ਜੋਧਪੁਰ ਦੇ ਪਿੱਛੇ ਹੈ ਜੀ, ਜੋਧਪੁਰ ਪਹੁੰਚਣੇ ਵਾਲੇ ਹੈ ਜੀ। ਅਤੇ ਦੇਖੋ ਜੀ, ਦਿਨ ਚੜ੍ਹ ਗਿਆ ਪੂਰਾ ਅਤੇ ਫੋਨ ਆਉਣੇ ਵੀ ਸਟਾਰਟ ਹੋ ਗਏ ਕੰਪਨੀ ਵਾਲਿਆਂ ਦੇ। ਅਤੇ ਅੱਗੇ ਜਾ ਕੇ ਪਤਾ ਨਹੀਂ ਕਿਆ ਬਣੂਗਾ ਜੀ। ਕਈ ਵਾਰ ਉਹ ਫੋਨ ਕਰ ਲੈਂਦੇ ਜੀ ਅਤੇ ਗੱਡੀ ਗੁੱਡੀ ਖਾਲੀ ਕਰਦੇ ਨਹੀਂ ਹੈ ਜੀ, ਉਹੀ ਕੰਮ ਨਾ ਹੋ ਜਾਏ ਜਾ ਕੇ। ਲਓ ਜੀ, ਟਾਈਮ ਹੋ ਗਿਆ ਸਾਢੇ ਗਿਆਰਾਂ ਜੀ ਅਤੇ ਜੋਧਪੁਰ ਹਜੇ ਹੈ ਜੀ ਇੱਕ ਡੇਢ ਸੌ ਕਿਲੋਮੀਟਰ। ਅਤੇ ਕੰਪਨੀ ਵਾਲਿਆਂ ਨੂੰ ਫੋਨ ਕਰਿਆ ਤਾਂ ਇੱਕ ਕੰਪਨੀ ਵਾਲਾ ਕਹਿੰਦਾ ਜੀ ਸੁਬਾਹ ਉਤਰੇਗਾ, ਦੂਸਰਾ ਕਹਿ ਟਰਾਂਸਪੋਰਟ ਵਾਲਾ ਕਹਿ ਰਿਹਾ ਵੀ ਮੈਂ ਉਤਰਵਾ ਦੂੰਗਾ। ਹਜੇ ਕੋਈ ਕਨਫਰਮ ਨਹੀਂ ਹੋਇਆ ਗੱਡੀ ਉਤਰੇਗੀ ਜਾਂ ਨਹੀਂ। ਅਤੇ ਬਾਕੀ ਅਬ ਚੱਲੇ ਆ ਜੀ ਅਸੀਂ ਅੱਗੇ, ਕੰਪਨੀ ਮੈਂ ਜਾ ਕੇ ਲੱਗੇਗਾ ਪਤਾ। ਮੇਨ ਤਾਂ ਕੰਪਨੀ ਹੈ ਜੀ ਬਹੁਤ ਬੜੀ, ਰਿਫਾਈਨਰੀ ਹੈ ਜੀ। ਅਤੇ ਅੱਜ ਤਾਂ ਛੁੱਟੀ ਆ, ਖਾਲੀ ਕਰਨੇ ਦਾ ਤਾਂ ਕੋਈ ਚਾਂਸ ਵੈਸੇ ਬਣਦੇ ਨਹੀਂ ਹੈ। ਅਤੇ ਉੱਦਾਂ ਸੰਡੇ ਮੰਡੇ ਜਿਸ ਦਿਨ ਛੁੱਟੀ ਨਾ ਵੀ ਹੁੰਦੀ, ਉਸ ਦਿਨ ਵੀ ਬੜਾ ਟਾਈਮ ਲਾਉਂਦੇ ਖਾਲੀ ਕਰਨੇ ਨੂੰ। ਬਾਕੀ ਦੇਖਦੇ ਆ ਜੀ ਜਾ ਕੇ।
ਆ ਲਓ ਜੀ, ਪਹੁੰਚ ਗਏ ਅਸੀਂ ਜੋਧਪੁਰ। ਰਹਿ ਗਿਆ ਜੀ ਇੱਕ ਸੌ ਬਾਰਾਂ ਕਿਲੋਮੀਟਰ। ਸਭ ਤੋਂ ਜ਼ਿਆਦਾ ਬੜੀ ਪ੍ਰੋਬਲਮ ਇਸ ਹਾਈਵੇ ਪਰ ਇਹ ਹੈ, ਨਾ ਇਹਦੇ ਪਰ ਚਾਹ ਚਾਹ ਵਗੈਰਾ ਪੀਣੀ ਹੋ ਕਿਸੇ ਨੇ ਅਤੇ ਉਹ ਕਮ ਸੇ ਕਮ ਸੱਠ ਸੱਤਰ ਕਿਲੋਮੀਟਰ ਬਾਅਦ ਹੀ ਆਉਂਦਾ ਜੀ ਢਾਬਾ। ਇਹਨਾਂ ਦੇ ਹਾਈਵੇ ਵਾਲਿਆਂ ਦੇ ਹੋਟਲ ਬਣੇ ਹੋਏ ਤੇ ਇਸ ਰੋਡ 'ਤੇ। ਅਤੇ ਬਾਕੀ ਕਿਆ ਨਾਮ, ਰੋਟੀ ਵਗੈਰਾ ਸਾਰੇ ਹਾਈਵੇ ਵਾਲਿਆਂ ਦੇ ਹੋਟਲ ਹੈ ਜੀ। ਆ ਲਓ ਜੀ, ਦੇਖੋ ਜੀ, ਗੱਡੀ ਸ਼ੂਟਮ ਸ਼ੂਟ ਜਾ ਰਹੀ ਹੈ ਪੂਰੀ। ਬਾਕੀ ਖਾਲੀ ਹੋਏ ਨਾ ਹੋਏ, ਹਜੇ ਕੋਈ ਕਨਫਰਮ ਹੈ ਨਹੀਂ ਜੀ। ਲਓ ਜੀ, ਰੇਗਿਸਤਾਨ ਹੋ ਗਿਆ ਸਟਾਰਟ ਅਤੇ ਦੇਖ ਸਕਦੇ ਤੁਸੀਂ ਰੇਤ ਵਾਲੇ ਪਹਾੜ। ਅਤੇ ਦੇਖੋ, ਅਤੇ ਗਰਮੀ ਵੀ ਕਾਫੀ ਹੋ ਗਈ ਜੀ। ਜਿੱਦਾਂ ਜਿੱਦਾਂ ਅੱਗੇ ਅੱਗੇ ਨੂੰ ਜਾਈ ਜਾਂਦੇ ਆ ਜੀ, ਅਤੇ ਉੱਦਾਂ ਉੱਦਾਂ ਗਰਮੀ ਵਧੀ ਜਾਂਦੀ ਹੈ ਜੀ। ਅਤੇ ਪਿੱਛੇ ਅਸੀਂ ਸਵੈਟਰ ਵਗੈਰਾ, ਜਾਕਟ ਵਗੈਰਾ ਪਾਈ ਹੋਈ ਸੀ, ਸਾਰੀ ਖੋਲ੍ਹਤੀ, ਖੋਲ੍ਹਣੀ ਪੈ ਗਈ ਉਰੇ ਆ ਕੇ ਜੀ, ਕਿਉਂਕਿ ਗਰਮੀ ਲੱਗਣ ਲੱਗ ਗਈ। ਪਿੱਛੇ ਤੇ ਗੱਡੀ ਦੇ ਸ਼ੀਸ਼ੇ ਤੱਕ ਨਹੀਂ ਖੁੱਲ੍ਹਦੇ ਸੀ, ਬਿਲਕੁਲ ਸ਼ੀਸ਼ੇ ਲੋਕ ਆ ਰਹੇ ਤੇ। ਅਤੇ ਹੁਣ ਗੱਡੀ ਦੇ ਅੰਦਰ ਗਰਮੀ ਲੱਗ ਗਈ ਬਣਨ, ਸ਼ੀਸ਼ੇ ਖੋਲ੍ਹ ਕੇ ਚਲਾਉਣੀ ਪੈ ਰਹੀ ਆ ਹੁਣ। ਬਸ ਇਹ ਫਾਇਦਾ ਹੈ ਵੀ ਰੋਡ ਵਧੀਆ ਬਣਾਇਆ ਹੋਇਆ ਇੱਧਰ ਨੂੰ, ਨਾਨ ਸਟਾਪ ਸ਼ੂਟਮ ਸ਼ੂਟ ਰੋਡ ਹੈ ਜੀ।
ਮੇਨ ਦਿੱਕਤ ਇਹੀ ਹੈ ਵੀ ਚਾਹ ਪਾਣੀ ਦੇ ਲਿਮਿਟਿਡ ਢਾਬੇ ਹੈ, ਉਹ ਵੀ ਇਹਨਾਂ ਦੇ ਹਾਈਵੇ ਵਾਲਿਆਂ ਦੇ ਜੀ। ਰਾਤ ਵੀ ਬੜੀ ਦਿੱਕਤ ਹੋਈ, ਰਾਤ ਨੀਂਦ ਲੱਗ ਰਹੀ ਥੀ ਤੇ ਚਾਹ ਲੱਭਦੇ ਲੱਭਦੇ ਸੌ ਕਿਲੋਮੀਟਰ ਚਲੇ ਗਿਆ। ਫਿਰ ਟੀ ਹੋਟਲ ਆਇਆ ਤੇ ਮੈਂ ਚਾਹ ਪੀ ਨਹੀਂ, ਉੱਥੇ ਹੀ ਸੋ ਗਿਆ ਜੀ। ਫਿਰ ਮੈਂ ਕਿਹਾ ਸਵੇਰੇ ਚੱਲੂਗੇ ਹੁਣ, ਸਫ਼ਰ ਤਾਂ ਮੈਂ ਕਿਹਾ ਥੋੜ੍ਹਾ ਹੀ ਰਹਿ ਗਿਆ, ਦੋ ਤਿੰਨ ਸੌ ਕਿਲੋਮੀਟਰ। ਤੇ ਚੱਲੇ ਹਾਂ। ਇਹ ਹਾਈਵੇ ਸਿੱਧਾ ਸੰਚੌਰ ਜਾਂਦਾ ਜੀ, ਸੰਚੌਰ ਜਾਮਨਗਰ। ਆ ਲਓ ਜੀ, ਪਹੁੰਚ ਗਏ ਅਸੀਂ ਪੰਚਪਤਰਾ ਤੇ ਬਸ ਥੋੜੀ ਦੇਰ ਮੈਂ ਅਸੀਂ ਕੰਪਨੀ ਮੈਂ ਪਹੁੰਚਣੇ ਵਾਲੇ ਆ ਜੀ। ਲਓ ਜੀ, ਇਹ ਹੈ ਜੀ ਪੰਚਪਤਰਾ ਸਿਟੀ।
ਲਓ ਜੀ, ਉਰੇ ਤੇ ਹੁਣ ਰਹਿ ਗਈ ਰਿਫਾਈਨਰੀ ਦੋ ਤੇ ਤਿੰਨ ਕੁ ਕਿਲੋਮੀਟਰ ਰਹਿ ਗਈ। ਬਸ ਪੰਜ ਜਾਂ ਦਸ ਮਿੰਟ ਬਾਅਦ ਅਸੀਂ ਰਿਫਾਈਨਰੀ ਮੈਂ ਪਹੁੰਚ ਜਾਣਾ ਅਤੇ ਉੱਥੇ ਜਾ ਕੇ ਦੇਖਦੇ ਹਾਂ ਜੀ ਖਾਲੀ ਖੁੱਲੀ ਕਰਨੇ ਦਾ ਕਿਆ ਸਿਸਟਮ ਬਣ ਰਿਹਾ, ਖਾਲੀ ਕਰਵਾਉਂਦੇ ਆ ਕਿ ਨਹੀਂ। ਮੇਨ ਦਿੱਕਤ ਸਭ ਤੋਂ ਜ਼ਿਆਦਾ ਸੰਡੇ ਦੀ ਹੈ ਜੀ, ਸੰਡੇ ਕਰਕੇ
ਖਾਲੀ ਨਾ ਕਰੇ ਸ਼ਾਇਦ। ਇਹ ਰਿਫਾਈਨਰੀ ਦੀ ਲੇਬਰ ਹੈ ਜੀ ਸਾਰੀ ਜਿੰਨੀ ਵੀ ਹੈ। ਬਾਕੀ ਦੇਖਦੇ ਹੁਣ ਅੱਗੇ ਜਾ ਕੇ ਸਾਡੀ ਗੱਡੀ ਦਾ ਕਿਆ ਬਣਦਾ ਜੀ। ਇਹ ਰਿਫਾਈਨਰੀ ਦੀਆਂ ਗੱ- ਬੱਸਾਂ ਜੀ। ਲਓ ਜੀ, ਫਲਾਈਓਵਰ ਦੇ ਕ੍ਰੋਸ ਕਰਕੇ ਤੇ ਅੱਗੇ ਫਲਾਈਓਵਰ, ਅਗਲੇ ਫਲਾਈਓਵਰ ਦੇ ਨੀਚੇ ਤੇ ਜਾਣਾ ਸੀ ਤੇ ਰਿਫਾਈਨਰੀ ਹੈ ਜੀ ਇੱਥੇ। ਤੇ ਇਸ ਟਾਈਮ ਗਰਮੀ ਇੰਨੀ ਹੋ ਗਈ ਵੀ ਹੈ ਜੀ, ਨਹੀਂ ਜੂਨ ਜੁਲਾਈ ਦੀ ਹੁੰਦੀ। ਆ ਜੀ ਹੋਟਲ।
ਲੋ ਜੀ, ਪਹੁੰਚ ਗਏ ਹੁਣ ਅਸੀਂ ਰਿਫਾਈਨਰੀ ਵਿੱਚ। ਤੇ ਆਹ ਦੇਖੋ ਜੀ, ਉਰੇ ਕੋਈ ਗੱਡੀ ਖਾਲੀ ਹੋਣੀ ਹੈ ਜੀ। ਇਹ ਜੀ ਰਿਫਾਈਨਰੀ ਪੰਚਪੱਧਰਾ ਵਿੱਚ। ਤੇ ਗਰਮੀ ਇਸ ਟਾਈਮ ਇੰਨੀ ਹੈ ਜਿੰਨੀ ਗਰਮੀ ਦੇ ਮੌਸਮ ਵਿੱਚ ਹੁੰਦੀ, ਬਲਕਿ ਦਸੰਬਰ ਮਹੀਨਾ ਚੱਲਿਆ ਵਾ, ਠੰਡ ਹੋਣੀ ਚਾਹੀਦੀ।
ਆਹ ਕੰਪਨੀ ਵਾਲੀ ਲੇਬਰ ਜਾ ਰਹੀ ਆ, ਛੁੱਟੀ ਹੋਈ ਸ਼ਾਇਦ ਅੱਜ, ਹਾਫ ਡੇ ਥਾ ਜੀ।
ਆਹ ਦੇਖੋ ਜੀ,
ਚਲੋ ਜੀ, ਮਿਲਦੇ ਫਿਰ ਕਿਸੇ ਅਗਲੇ ਵਲੌਗ ਵਿੱਚ। ਅੱਜ ਦਾ ਵਲੌਗ ਇੱਥੇ ਤੱਕ ਹੀ ਥਾ। ਖਾਲੀ ਗੱਡੀ ਕਰਨੇ ਦਾ ਕੋਈ ਪਤਾ ਨਹੀਂ, ਹਜੇ ਮਨਾ ਹੀ ਕਰ ਰਹੇ ਜੀ।
ਆ ਜੀ ਆਪਣੀ ਅਡਾਨੀ ਸੁੰਦਰਾ ਗੱਡੀ।